ਹਾਂ ਵੀ ਦੋਸਤੋ, Minni Cafe Nagra YouTube channel ਤੇ ਤੁਹਾਡਾ ਸਵਾਗਤ ਹੈ ਤੇ Sandeep Nagra Facebook page ਤੇ ਤੁਹਾਡਾ ਸਵਾਗਤ ਹੈਗਾ। ਅੱਜ ਆਪਾਂ ਗੱਲ ਕਰ ਰਹੇ ਹਾਂ ਜਿਹੜੀਆਂ Punjab ਬਿਜਲੀ board ਦੇ ਵਿੱਚ ਪੋਸਟਾਂ ਆਈਆਂ ਨੇਗੀਆਂ, ਆਪਾਂ ਅੱਜ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਇਹਦੇ ਵਿੱਚ ਤੁਹਾਨੂੰ ਆਪਾਂ ਦੱਸਾਂਗੇ ਵੀ ਕਿੰਨੀਆਂ ਪੋਸਟਾਂ ਨੇ, ਕੀ ਪੜ੍ਹਾਈ ਮੰਗੀ ਹੈ ਤੇ ਕਦੋਂ ਸਟਾਰਟ ਹੋ ਰਹੀਆਂ ਨੇਗੀਆਂ, ਸਾਰਾ ਕੁਛ ਆਪਾਂ ਦੱਸਾਂਗੇ। ਚਲੋ ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਠੀਕ ਹੈ, ਤੁਸੀਂ ਸਕਰੀਨ ਤੇ ਦੇਖ ਹੀ ਲਿਆ ਹੋਣਾ ਵੀ ਇਹ ਪੋਸਟਾਂ ਜਿਹੜੀਆਂ ਸਤਾਰਾਂ ਤਰੀਕ ਗਿਆਰਾਂ ਮਹੀਨਾ ਦੋ ਹਜ਼ਾਰ ਪੱਚੀ ਤੋਂ ਸਟਾਰਟ ਹੋ ਚੁੱਕੀਆਂ ਨੇਗੀਆਂ, ਠੀਕ ਹੈ। ਇਹਦੀ ਲਾਸਟ ਡੇਟ ਹੈ ਜਿਹੜੀ ਭਰਨ ਦੀ, ਠੀਕ ਹੈ, ਪੋਸਟ ਭਰਨ ਦੀ ਸੋਲਾਂ ਤਰੀਕ ਬਾਰਾਂ ਮਹੀਨਾ ਦੋ ਹਜ਼ਾਰ ਪੱਚੀ ਹੈ, ਠੀਕ ਹੈ। ਰਾਤ ਦੇ ਬਾਰਾਂ ਵਜੇ ਤੱਕ ਤੁਸੀਂ ਭਰ ਸਕਦੇ ਹੋ ਇਹ, ਠੀਕ ਹੈ। ਤੇ ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਹੜੀ ਕਿਹੜੀ ਪੋਸਟ ਲਈ ਕਿਹੜੀ ਕਿਹੜੀ ਸਟੱਡੀ ਮੰਗੀ ਗਈ ਹੈ, ਠੀਕ ਹੈ। ਪੋਸਟ ਕੋਡ ਇਕਵੰਜਾ, ਠੀਕ ਹੈ, ਅਸਿਸਟੈਂਟ ਇੰਜੀਨੀਅਰ, ਇਹਦੇ ਲਈ ਪੋਸਟ ਦੇ ਲਈ ਨਾ ਮੰਗਿਆ ਗਿਆ ਹੈਗਾ B A sorry B E B Tech B S C, ਜਿਹੜੀ ਇਹਦੇ ਇਲੈਕਟ੍ਰੀਕਲ ਤੇ ਆਪਣਾ ਇਲੈਕਟ੍ਰੀਕਲ ਇਲੈਕਟ੍ਰੀਸ਼ਨ ਇੰਜੀਨੀਅਰਿੰਗ ਦੇ ਵਿੱਚ ਹੋਣੀ ਚਾਹੀਦੀ ਹੈ। ਘੱਟੋ ਘੱਟ ਪਚਵੰਜਾ ਪਰਸੈਂਟ ਨੰਬਰ ਹੋਣੇ ਲਾਜ਼ਮੀ ਨੇ, ਠੀਕ ਹੈ। ਇਹਦੇ ਵਿੱਚ ਇਹ ਪੋਸਟਾਂ, ਠੀਕ ਹੈ, ਇੱਕੀ ਤਾਂ P S P P S T C L ਦੇ ਵਿੱਚ ਨੇ, ਚਾਲੀ, ਠੀਕ ਹੈ, P S P C L ਦੇ ਵਿੱਚ ਨੇਗੀਆਂ। ਇਹਦੇ ਲਈ ਜਿਹੜੀ ਤਨਖਾਹ ਮਿਲੂਗੀ ਸਟਾਰਟਿੰਗ ਸੰਤਾਲੀ ਹਜ਼ਾਰ ਛੇ ਸੌ ਰੁਪਏ ਹੈਗੀ, ਠੀਕ ਹੈ। ਟੋਟਲ ਇਹਦੇ ਵਿੱਚ ਮਤਲਬ ਕਿ ਇਹ ਜਿਹੜੀਆਂ ਅਸਿਸਟੈਂਟ ਇੰਜੀਨੀਅਰ ਦੀਆਂ ਪੋਸਟਾਂ ਨੇ ਨਾ, ਇਕਾਹਠ ਪੋਸਟਾਂ ਨੇਗੀਆਂ, ਠੀਕ ਹੈ। ਤੇ ਅਗਲੇ ਨੰਬਰ ਤੇ ਆ ਗਿਆ ਅਸਿਸਟੈਂਟ ਮੈਨੇਜਰ, ਇਹਦੇ ਵਿੱਚ ਮੰਗਿਆ ਗਿਆ ਵੀ ਫੁੱਲ ਟਾਈਮ ਰੈਗੂਲਰ ਕੋਰਸ ਕੀਤਾ ਹੋਣਾ ਚਾਹੀਦਾ ਹੈਗਾ ਬੀ ਈ ਦਾ, ਬੀ ਟੈਕ ਦਾ, B S C B S C ਦਾ, ਮਤਲਬ ਕਿ ਇੰਜੀਨੀਅਰਿੰਗ ਇਨ ਕੰਪਿਊਟਰ ਸਾਇੰਸ ਜਾਂ I T, ਮਤਲਬ ਕਿ ਘੱਟੋ ਘੱਟ ਪੰਜਾਹ, ਮਤਲਬ ਕਿ ਸੱਠ ਪਰਸੈਂਟ ਨੰਬਰ ਹੋਣੇ ਚਾਹੀਦੇ ਡਿਗਰੀ ਦੇ ਵਿੱਚ। ਤੇ ਇਹਨਾਂ ਵਿੱਚੋਂ ਜਿਹੜਾ ਕੋਰਸ ਆ ਦੇਖੋ, ਬੀ ਈ ਜਾਂ ਬੀ ਟੈਕ ਜਾਂ B S C computer science I T ਦੇ ਵਿੱਚ ਇੱਕ ਕੋਰਸ ਜਿਹੜਾ ਵੀ ਇਹਨੂੰ ਕੀਤਾ ਹੋਣਾ ਚਾਹੀਦਾ ਹੈਗਾ, ਠੀਕ ਹੈ। ਜਾਂ ਫਿਰ ਫੁੱਲ ਟਾਈਮ ਰੈਗੂਲਰ ਕੋਰਸ ਜਿਹੜਾ ਐਮ ਸੀ ਏ ਦਾ ਕੀਤਾ ਹੋਣਾ ਚਾਹੀਦਾ ਹੈਗਾ, ਠੀਕ ਹੈ। ਜਾਂ ਜੇ ਮਤਲਬ ਕਿ ਇਹ ਵੀ ਨਹੀਂ ਹੈਗਾ, ਤੁਸੀਂ ਫੁੱਲ ਟਾਈਮ ਜਿਹੜਾ ਰੈਗੂਲਰ ਮਾਸਟਰ ਡਿਗਰੀ ਇਹਨਾਂ I T ਕੀਤੀ ਹੋਣੀ ਚਾਹੀਦੀ ਹੈ। ਤੁਹਾਡੇ ਸੱਠ ਪਰਸੈਂਟ ਨੰਬਰ ਹੋਣੇ ਜ਼ਰੂਰੀ ਨੇ, ਠੀਕ ਹੈ। ਇਹਦੇ ਲਈ ਵੀ ਜਿਹੜੀ ਤਨਖਾਹ ਹੈਗੀ ਸੰਤਾਲੀ ਹਜ਼ਾਰ ਛੇ ਸੌ ਰੁਪਏ ਹੈਗੀ। ਅਗਲੀ ਪੋਸਟ ਆ ਗਈ, ਠੀਕ ਹੈ, ਸੌਰੀ ਤੁਹਾਨੂੰ ਉੱਪਰ ਦੱਸਣਾ ਭੁੱਲ ਗਿਆ, ਜਿਹੜੀਆਂ ਅਸਿਸਟੈਂਟ ਮੈਨੇਜਰ ਦੀਆਂ ਤਿੰਨ ਪੋਸਟਾਂ ਨੇ, ਠੀਕ ਹੈ। ਅਗਲੇ ਆ ਗਿਆ ਅਕਾਊਂਟ ਆਫੀਸਰ, ਇਹਦੇ ਵਿੱਚ ਦੋ ਪੋਸਟਾਂ ਨੇ। ਇਹਦੇ ਲਈ ਨਾ ਕੋਰਸ ਕੀਤਾ ਹੋਣਾ ਚਾਹੀਦਾ ਸੀ ਏ, ਇਹਨਾਂ ਵਿੱਚੋਂ ਇੱਕ ਕੋਰਸ ਮਤਲਬ ਕਿ ਹੋਣਾ ਜ਼ਰੂਰੀ ਹੈ, ਸੀ ਏ ਜਾਂ ਫਿਰ ਸੀ ਡਬਲਯੂ ਏ ਜਾਂ ਫਿਰ ਸੀ ਐਮ ਏ, ਠੀਕ ਹੈ। ਤਨਖਾਹ ਸੇਮ ਹੈਗੀ ਸੰਤਾਲੀ ਹਜ਼ਾਰ ਛੇ ਸੌ, ਠੀਕ ਹੈ।
ਅਗਲੀ ਪੋਸਟ ਅਗਲੀ ਪੋਸਟ ਆ ਗਈ ਜਿਹੜੀ ਡਿਵੀਜ਼ਨਲ ਅਕਾਊਂਟੈਂਟ ਦੀ, ਠੀਕ ਹੈ। ਇਹਦੇ ਵਿੱਚ ਗਿਆਰਾਂ ਪੋਸਟਾਂ ਨੇਗੀਆਂ, ਠੀਕ ਹੈ। ਤੇ ਇਹਦੇ ਵਿੱਚ ਵੀ ਫੁੱਲ ਟਾਈਮ ਜਿਹੜਾ ਰੈਗੂਲਰ ਕੋਰਸ ਹੈ ਜਿਹੜਾ ਬੀ ਕਾਮ ਦਾ ਹੋਣਾ ਚਾਹੀਦਾ ਹੈਗਾ, ਠੀਕ ਹੈ। ਘੱਟੋ ਘੱਟ ਸੱਠ ਪਰਸੈਂਟ ਨੰਬਰ ਹੋਣੇ ਜ਼ਰੂਰੀ ਨੇਗੇ, ਜਾਂ ਫਿਰ ਜੇ ਤੁਹਾਡੇ ਕੋਲ ਬੀ ਕਾਮ ਨਹੀਂ ਹੈਗੀ, ਠੀਕ ਹੈ, full time regular M Com, ਠੀਕ ਹੈ, ਹੋਣੀ ਜ਼ਰੂਰੀ ਹੈ, ਮਤਲਬ ਕਿ ਹੋਣੀ ਚਾਹੀਦੀ ਹੈ। ਇਹਦੇ ਵਿੱਚ ਪੰਜਾਹ ਪਰਸੈਂਟ ਹੋਣੇ ਜ਼ਰੂਰੀ ਨੇ, ਠੀਕ ਹੈ। ਜਾਂ ਫਿਰ C A, W C W A ਜਾਂ ਫਿਰ ਸੀ ਐਮ ਏ, ਠੀਕ ਹੈ, ਇਹ ਹੋਣਾ ਕੋਰਸ ਜ਼ਰੂਰੀ ਹੈ, ਇਹਨਾਂ ਵਿੱਚੋਂ ਇੱਕ ਕੋਰਸ। ਤਨਖਾਹ ਪੈਂਤੀ ਹਜ਼ਾਰ ਚਾਰ ਸੌ ਰੁਪਏ ਹੈਗੀ, ਠੀਕ ਹੈ, ਸਟਾਰਟਿੰਗ ਪੇ ਹੈਗੀ ਇਹ, ਠੀਕ ਹੈ। ਤੇ ਅੱਗੇ ਆ ਗਿਆ ਜੂਨੀਅਰ ਇੰਜੀਨੀਅਰ, ਠੀਕ ਹੈ, ਇਲੈਕਟ੍ਰੀਕਲ। ਇਹਦੇ ਵਿੱਚ ਇੱਕ ਸੌ ਦਸ ਪੋਸਟਾਂ ਨੇਗੀਆਂ। ਇਹਦੇ ਵਿੱਚ ਵੀ ਇਹਨਾਂ ਨੇ ਫੁੱਲ ਟਾਈਮ ਜਿਹੜਾ ਰੈਗੂਲਰ ਕੋਰਸ ਹੈ, ਤਿੰਨ ਜਾਂ ਚਾਰ ਸਾਲਾਂ ਦਾ ਡਿਪਲੋਮਾ ਇਨ ਇਲੈਕਟ੍ਰੀਕਲ ਜਾਂ ਫਿਰ ਇਲੈਕਟ੍ਰੋਨਿਕਸ ਇੰਜੀਨੀਅਰਿੰਗ, ਇਹਦੇ ਵਿੱਚ ਹੋਣਾ ਜ਼ਰੂਰੀ ਹੈ ਘੱਟੋ ਘੱਟ ਸੱਠ ਪਰਸੈਂਟ ਦਾ, ਜਾਂ ਫਿਰ B E, B Tech, B S C engineering electrical ਜਾਂ ਇਲੈਕਟ੍ਰੋਨਿਕਸ ਇੰਜੀਨੀਅਰਿੰਗ, ਇਹਦੇ ਵਿੱਚ ਇੱਕ ਕੋਰਸ ਹੋਣਾ ਚਾਹੀਦਾ ਹੈਗਾ ਘੱਟੋ ਘੱਟ ਪੰਜਾਹ ਪਰਸੈਂਟ ਦੇ ਨਾਲ, ਠੀਕ ਹੈ। ਜੇ ਇਹ ਵੀ ਨਹੀਂ ਹੈਗਾ ਤਾਂ ਦੇਖੋ ਨੀਚੇ ਹੈਗਾ A M I E in electrical ਜਾਂ ਇਲੈਕਟ੍ਰੀਕਲ ਇਲੈਕਟ੍ਰੋਨਿਕਸ ਇੰਜੀਨੀਅਰਿੰਗ ਘੱਟੋ ਘੱਟ ਪੰਜਾਹ ਪਰਸੈਂਟ ਨਾਲ, ਤਨਖਾਹ ਹੈਗੀ ਪੈਂਤੀ ਹਜ਼ਾਰ ਚਾਰ ਸੌ, ਠੀਕ ਹੈ। ਤੇ ਅਗਲੀ ਪੋਸਟ ਹੈਗੀ, ਇਹ ਵੀ ਦੇਖੋ ਜੂਨੀਅਰ ਇੰਜੀਨੀਅਰਿੰਗ ਦੀ ਹੈ ਸਿਵਲ ਦੇ ਵਿੱਚ, ਠੀਕ ਆ, ਉਹ ਇਲੈਕਟ੍ਰੀਕਲ ਦੇ ਵਿੱਚ ਤੇ ਸਿਵਲ ਦੇ ਵਿੱਚ, ਠੀਕ ਹੈ। ਇਹਦੇ ਵਿੱਚ ਪੰਦਰਾਂ ਪੋਸਟਾਂ ਨੇਗੀਆਂ। ਇਹਦੇ ਵਿੱਚ ਮੰਗਿਆ ਹੈਗਾ ਤਿੰਨ ਜਾਂ ਚਾਰ ਸਾਲਾਂ ਦਾ ਡਿਪਲੋਮਾ ਇਨ ਸਿਵਲ ਇੰਜੀਨੀਅਰਿੰਗ, ਠੀਕ ਹੈ, ਘੱਟੋ ਘੱਟ ਸੱਠ ਪਰਸੈਂਟ ਨਾਲ, ਜਾਂ ਫਿਰ B E, B Tech, B S C ਇਹਨਾਂ ਵਿੱਚ ਇੱਕ ਕੋਰਸ ਸਿਵਲ ਇੰਜੀਨੀਅਰਿੰਗ ਵਿੱਚ ਹੋਣਾ ਚਾਹੀਦਾ ਹੈਗਾ, ਜਾਂ ਫਿਰ, ਠੀਕ ਹੈ, A M E A M I E civil engineering ਕੀਤੀ ਹੋਣੀ ਚਾਹੀਦੀ ਹੈ ਘੱਟੋ ਘੱਟ ਪੰਜਾਹ ਪਰਸੈਂਟ ਨਾਲ। ਤੇ ਜਿਹੜੀ ਉੱਪਰ ਆਪਣਾ ਵੀ ਈ, ਬੀ ਟੈਕ ਜਾਂ ਬੀ ਐਸ ਸੀ ਹੈਗੀ, ਉਹ ਵੀ ਪੰਜਾਹ ਪਰਸੈਂਟ ਹੋਣੀ ਜ਼ਰੂਰੀ ਹੈਗੀ, ਠੀਕ ਹੈ। ਤਨਖਾਹ ਹੈਗੀ ਹੈ ਪੈਂਤੀ ਹਜ਼ਾਰ ਚਾਰ ਸੌ, ਠੀਕ ਹੈ। ਅਗਲੀ ਪੋਸਟ ਆ ਗਈ ਜੂਨੀਅਰ ਇੰਜੀਨੀਅਰ ਕਮਿਊਨੀਕੇਸ਼ਨ, ਠੀਕ ਹੈ। ਇਹਦੇ ਵਿੱਚ ਆਪਣੇ ਛੇ ਪੋਸਟਾਂ ਨੇਗੀਆਂ। ਇਹਦੇ ਵਿੱਚ ਵੀ ਇਹਨਾਂ ਨੇ ਸੇਮ, ਮਤਲਬ ਕਿ ਸੇਮ ਕੁਆਲੀਫਿਕੇਸ਼ਨ ਮੰਗੀ ਹੈਗੀ, ਤਿੰਨ ਜਾਂ ਚਾਰ ਸਾਲਾਂ ਦਾ ਡਿਪਲੋਮਾ ਹੋਣਾ ਚਾਹੀਦਾ ਇਲੈਕਟ੍ਰੋਨਿਕਸ ਟੈਲੀਕਮਿਊਨੀਕੇਸ਼ਨ ਇੰਜੀਨੀਅਰਿੰਗ ਘੱਟੋ ਘੱਟ ਸੱਠ ਪਰਸੈਂਟ ਨਾਲ, ਠੀਕ ਹੈ, ਜਾਂ ਫਿਰ B E, B Tech, B S C ਇਹਨਾਂ ਵਿੱਚ ਇੱਕ ਕੋਰਸ ਇੰਜੀਨੀਅਰਿੰਗ ਇਲੈਕਟ੍ਰੋਨਿਕਸ ਜਾਂ ਟੈਲੀ ਕਮਿਊਨੀਕੇਸ਼ਨ ਵਿੱਚ ਹੋਣਾ ਚਾਹੀਦਾ ਹੈਗਾ ਘੱਟੋ ਘੱਟ ਪੰਜਾਹ ਪਰਸੈਂਟ ਨਾਲ, ਠੀਕ ਹੈ।
ਜਾਂ ਫਿਰ A M I E in electronics ਜਾਂ ਟੈਲੀਕਮਿਊਨੀਕੇਸ਼ਨ, ਠੀਕ ਹੈ, ਪੰਜਾਹ ਪਰਸੈਂਟ ਨਾਲ ਕੀਤੀ ਹੋਣੀ ਚਾਹੀਦੀ ਹੈ। ਇਹਨਾਂ ਵਿੱਚੋਂ ਇੱਕ ਕੋਰਸ ਜ਼ਰੂਰੀ ਹੈਗਾ, ਠੀਕ ਹੈ। ਜਿਹੜੇ ਨਾਲ ਵੀ ਕੀਤਾ ਹੋਇਆ ਤੁਸੀਂ ਭਰ ਸਕਦੇ ਹੋ। ਤੇ ਤਨਖਾਹ ਜਿਹੜੀ ਹੈ ਪੈਂਤੀ ਹਜ਼ਾਰ ਚਾਰ ਸੌ ਹੈ, ਠੀਕ ਹੈ। ਅਗਲੀ ਪੋਸਟ ਆ ਗਈ ਲਾ ਆਫੀਸਰ ਗ੍ਰੇਡ ਟੂ, ਠੀਕ ਹੈ। ਪੋਸਟਾਂ ਦੋ ਨੇਗੀਆਂ। ਇਹਦੇ ਵਿੱਚ ਫੁੱਲ ਟਾਈਮ ਗ੍ਰੈਜੂਏਸ਼ਨ ਵਿਦ ਮਤਲਬ ਸੱਠ ਪਰਸੈਂਟ ਨੰਬਰ ਹੋਣੇ ਚਾਹੀਦੇ ਨੇ ਜੇ ਤੁਹਾਡੀ ਗ੍ਰੈਜੂਏਸ਼ਨ ਕੀਤੀ ਹੁੰਦੀ ਹੈ ਇਨ ਲਾ, ਠੀਕ ਹੈ। ਤਿੰਨ ਸਾਲਾਂ ਦਾ ਕੋਰਸ ਹੁੰਦਾ ਇਹ। ਸੱਠ ਪਰਸੈਂਟ ਮੰਗ ਇਹਨਾਂ ਨੇ ਨੰਬਰ ਮੰਗੇ ਨੇਗੇ, ਠੀਕ ਹੈ। ਜਾਂ ਫਿਰ ਪੰਜ ਸਾਲਾਂ ਦੀ integrated degree graduation in law professional course, ਇਹ ਵੀ ਜਾਂ ਸੱਠ ਪਰਸੈਂਟ ਨਾਲ ਕੀਤਾ ਹੋਣਾ ਜ਼ਰੂਰੀ ਹੈਗਾ, ਠੀਕ ਹੈ। ਨਹੀਂ ਫਿਰ ਬੀ ਆਪਸ਼ਨ ਹੈਗੀ with three year post qualification experience in law matters, ਠੀਕ ਹੈ। ਇਸ ਨਾਲ ਇਹ ਹੈ ਮਤਲਬ ਕਿ ਬੀ ਆਪਸ਼ਨ ਦਿੱਤੀ ਹੈਗੀ ਹੈ। ਟੋਟਲ ਹੈਗੀਆਂ ਮਤਲਬ ਤਨਖਾਹ ਹੈਗੀ ਇਹਦੇ ਵਿੱਚ ਪੈਂਤੀ ਹਜ਼ਾਰ ਚਾਰ ਸੌ, ਠੀਕ ਹੈ। ਅਗਲੀ ਪੋਸਟ ਹੈਗੀ ਹੈ ਟੈਲੀਫੋਨ ਮਕੈਨਿਕ, ਠੀਕ ਹੈ। ਦਸ ਪੋਸਟਾਂ ਨੇਗੀਆਂ ਇਹਦੇ ਵਿੱਚ। ਤੇ ਇਹਦੇ ਵਿੱਚ ਮੰਗਿਆ ਗਿਆ ਕੀ ਹੈ? ਦਸਵੀਂ with I T I. I T I ਦੋ ਸਾਲਾਂ ਦੀ ਹੋਣੀ ਚਾਹੀਦੀ ਹੈ। ਕਿਸ ਚੀਜ਼ ਦੀ ਹੋਣੀ ਚਾਹੀਦੀ ਹੈ? ਰੇਡੀਓ ਮਕੈਨਿਕ ਅਤੇ ਵਾਇਰਲੈਸ ਮਕੈਨਿਕ, ਠੀਕ ਹੈ। ਇਹਨਾਂ ਦੇ ਵਿੱਚੋਂ I T I ਹੋਣੀ ਕੀਤੀ ਲਾਜ਼ਮੀ ਹੈਗੀ। ਜਾਂ ਫਿਰ ਮੈਟ੍ਰਿਕ ਮਤਲਬ ਦਸਵੀਂ ਦਸਵੀਂ ਦੇ ਨਾਲ ਟੈਲੀਕਮਿਊਨੀਕੇਸ਼ਨ ਟ੍ਰੇਨਿੰਗ ਸੈਂਟਰ ਅਤੇ ਪੋਸਟ ਟੈਲੀਗ੍ਰਾਫ ਵਿਭਾਗ ਦਾ ਟੈਲੀਫੋਨ ਮਕੈਨਿਕ ਦਾ ਕੋਰਸ ਕੀਤਾ ਹੋਣਾ ਜ਼ਰੂਰੀ ਹੈ, ਠੀਕ ਹੈ। ਇਹ ਮਾਨਤਾ ਪ੍ਰਾਪਤ ਹੋਣੇ ਚਾਹੀਦੇ ਸਾਰੇ ਕੋਰਸ ਜਿਹੜੇ ਉੱਪਰ ਵੀ ਦੱਸੇ ਤੁਹਾਨੂੰ, ਕਿਸੇ ਯੂਨੀਵਰਸਿਟੀ ਜਾਂ ਕਿਸੇ ਰਾਜ ਜਾਂ ਕੇਂਦਰੀ ਸਰਕਾਰ ਦੁਆਰਾ, ਠੀਕ ਹੈ। ਜਿਹੜੀ ਯੂਨੀਵਰਸਿਟੀ ਹੁੰਦੀ ਹੈ ਨਾ, ਉਹ ਸੰਸਥਾ ਦੇ ਦੁਆਰਾ। ਇਹਦੇ ਵਿੱਚ ਜਿਹੜੀ ਤਨਖਾਹ ਹੈਗੀ ਉਹ ਉੱਨੀ ਹਜ਼ਾਰ ਨੌ ਸੌ ਹੈਗੀ ਸਟਾਰਟਿੰਗ, ਠੀਕ ਹੈ। ਤੇ ਉਹ ਤੁਹਾਨੂੰ ਦੱਸਿਆ ਦਿੱਤਾ ਵੀ ਕੁਆਲੀਫਿਕੇਸ਼ਨ ਕੀ ਹੈਗੀ। ਦੇਖੋ, ਜੇ ਉਹਨਾਂ ਵਿੱਚੋਂ ਤੁਹਾਡਾ ਕੁਛ ਨਹੀਂ ਕੀਤਾ ਹੋਇਆ ਤਾਂ ਨੀਚੇ ਆ full time regular course diploma, ਮਤਲਬ ਕਿ ਇਸ ਲਈ ਟੈਲੀਫੋਨ ਮਕੈਨਿਕ ਦੇ ਵਿੱਚ ਤਿੰਨ ਜਾਂ ਚਾਰ ਸਾਲਾਂ ਦਾ ਡਿਪਲੋਮਾ ਹੋਣਾ ਚਾਹੀਦਾ ਇਲੈਕਟ੍ਰੋਨਿਕਸ ਤੇ ਕਮਿਊਨੀਕੇਸ਼ਨ ਇੰਜੀਨੀਅਰਿੰਗ, ਠੀਕ ਹੈ, ਕਿਸੇ ਵੀ ਯੂਨੀਵਰਸਿਟੀ ਤੋਂ ਜਾਂ board ਤੋਂ, ਠੀਕ ਹੈ। ਤੇ ਅਗਲੀ ਪੋਸਟ ਹੈਗੀ ਆ ਲੋਅਰ ਡਿਵੀਜ਼ਨ ਕਲਰਕ, ਠੀਕ ਹੈ, ਟਾਈਪਿਸਟ। ਇਹਦੇ ਵਿੱਚ ਪੈਂਤੀ ਪੋਸਟਾਂ ਨੇਗੀਆਂ। ਇਹਦੇ ਲਈ ਮੰਗਿਆ ਕੀ ਹੈ? Full time regular course in bachelor degree from a state, central government recognized approved university in institution with minimum ਪੰਜਾਹ ਪਰਸੈਂਟ, ਠੀਕ ਹੈ। ਬਸ ਉਹੀ ਗੱਲ ਹੈ ਵੀ ਕੋਈ ਵੀ ਬੈਚਲਰ ਡਿਗਰੀ ਹੋਣੀ ਚਾਹੀਦੀ ਹੈ ਕਿਸੇ ਵੀ ਯੂਨੀਵਰਸਿਟੀ ਤੋਂ, ਅਪਰੂਵਡ ਹੋਣੀ ਚਾਹੀਦੀ ਹੈ ਕੇਂਦਰੀ ਸਰਕਾਰ ਜਾਂ ਮਤਲਬ ਕਿ ਕਿਸੇ ਵੀ ਰਾਜ ਸਰਕਾਰ ਦੁਆਰਾ, ਠੀਕ ਹੈ। ਤੇ ਨਾਲ ਹੀ ਇਹਦੇ ਵਿੱਚ ਜਾਂ ਨਹੀਂ ਹੈਗਾ, ਮਤਲਬ ਕਿ ਇਹਦੇ ਨਾਲ ਹੀ ਇਹ ਸਰਟੀਫਿਕੇਟ ਮੰਗਿਆ ਇਹਨਾਂ ਨੇ, process certificate form list ਇੱਕ ਸੌ, ਮਤਲਬ ਟਾਈਪਿੰਗ ਟੈਸਟ ਜਿਹੜਾ ਉਹ ਆਪਣਾ ਟਾਈਪਿੰਗ ਦਾ ਸਰਟੀਫਿਕੇਟ ਹੁੰਦਾ ਨਾ, ਉਹ ਮੰਗਿਆ ਗਾ, ਠੀਕ ਹੈ, ਇਹਦੇ ਲਈ। ਤੇ ਆਪਣਾ punjabi ਪਾਸ ਹੋਣੀ ਜ਼ਰੂਰੀ ਹੈ ਲਾਜ਼ਮੀ ਦੇ ਵਿੱਚ, ਮਤਲਬ ਕਿ ਦਸਵੀਂ ਦੇ ਵਿੱਚ ਨਾ punjabi ਦਾ ਸਬਜੈਕਟ ਹੋਣਾ ਲਾਜ਼ਮੀ ਹੈਗਾ, ਠੀਕ ਹੈ। ਤੇ ਤਨਖਾਹ ਹੈਗੀ ਹੈ ਉੱਨੀ ਹਜ਼ਾਰ ਨੌ ਸੌ ਰੁਪਏ, ਠੀਕ ਹੈ। ਅਗਲੀ ਪੋਸਟ ਆ ਗਈ ਲੋਅਰ ਡਿਵੀਜ਼ਨਲ ਕਲਰਕ ਅਕਾਊਂਟ ਅਕਾਊਂਟਸ, ਠੀਕ ਹੈ। ਇਹਦੇ ਵਿੱਚ ਵੀ ਇਹਨਾਂ ਨੇ ਬੈਚਲਰ ਡਿਗਰੀ ਮੰਗੀ ਹੈਗੀ ਘੱਟੋ ਘੱਟ ਪੰਜਾਹ ਪਰਸੈਂਟ ਨਾਲ, ਠੀਕ ਹੈ। ਨਾਲ ਹੀ ਆਪਣਾ ਕੰਪਿਊਟਰ ਕੋਰਸ ਮੰਗਿਆ ਗਾ, ਠੀਕ ਹੈ। ਟਾਈਪਿੰਗ ਟੈਸਟ ਹੋਣਾ ਵੀਹ ਘੰਟਿਆਂ ਦਾ, ਜਿਹੜਾ ਵੀਹ ਘੰਟਿਆਂ ਦਾ ਇੱਕ ਆਪਣਾ ਹੁੰਦਾ, ਇੱਕ ਸੌ ਵੀਹ ਘੰਟੇ ਦਾ ਵਿੱਚੋਂ ਮੈਂ ਸੋਚੋ ਵੀਹ ਘੰਟਿਆਂ ਦਾ ਕਹੀ ਜਾਂਦਾ ਗਾ, ਵੀਹ ਇੱਕ ਸੌ ਵੀਹ ਘੰਟਿਆਂ ਦਾ ਜਿਹੜਾ ਕੰਪਿਊਟਰ ਕੋਰਸ ਹੋਣਾ ਜ਼ਰੂਰੀ ਹੈਗਾ ਇਹਦੇ ਵਿੱਚ। ਤੇ ਤੇ ਬਾਕੀ ਦਸਵੀਂ ਹੈ ਜਿਹੜੀ punjabi ਨਾਲ ਕੀਤੀ ਹੋਣੀ ਲਾਜ਼ਮੀ ਹੈਗੀ। ਤੇ ਤਨਖਾਹ ਜਿਹੜੀ ਉੱਨੀ ਹਜ਼ਾਰ ਨੌ ਸੌ ਹੈ ਤੇ ਪੋਸਟਾਂ ਨੇ ਪੰਦਰਾਂ ਇਹ। ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਵੀ ਇਹਦੇ ਲਈ ਉਮਰ ਕਿੰਨੀ ਹੈਗੀ, ਠੀਕ ਹੈ, ਤੇ ਉਮਰ ਦੇ ਨਾਲ ਆਪਣਾ ਵੀ ਫੀਸ ਕਿੰਨੀ ਹੈਗੀ ਉਹ ਵੀ ਦੱਸਦੇ ਹਾਂ ਤੁਹਾਨੂੰ। ਡੇਟ ਦੱਸੇ ਦਿੱਤੀ ਆਪਾਂ ਨੇ ਵੀ ਕਦੋਂ ਸਟਾਰਟ ਹੋ ਰਹੀਆਂ ਨੇ। ਤੇ ਇਹ ਪੋਸਟਾਂ ਭਰਨ ਲਈ ਨਾ punjabi ਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ, ਠੀਕ ਹੈ। ਤੇ ਉਮਰ ਹੈਗੀ ਹੈ ਅਠਾਰਾਂ ਤੋਂ ਸੈਂਤੀ ਸਾਲ, ਠੀਕ ਹੈ। ਤੇ ਜਿਹੜੇ ਤੁਹਾਨੂੰ ਦੱਸਿਆ ਕਿ ਐਸ ਸੀ ਅਤੇ ਬੀ ਸੀ ਕੈਟਾਗਰੀ ਨੂੰ ਪੋਸਟ ਜਿਹੜੀ ਉਮਰ ਹੈ ਵੱਧ ਦਿੱਤੀ ਜਾਂਦੀ ਹੈ। ਐਸ ਸੀ ਕੈਟਾਗਰੀ ਵਾਲੇ ਆਪਣਾ ਬਿਆਲੀ ਸਾਲ ਤੱਕ ਭਰ ਸਕਦੇ ਨੇ ਤੇ ਬੀ ਸੀ ਕੈਟਾਗਰੀ ਵਾਲੇ ਚਾਲੀ ਸਾਲ ਤੱਕ ਭਰ ਸਕਦੇ ਨੇ, ਠੀਕ ਹੈ। ਤੇ ਆਪਣਾ ਹੁਣ ਆ ਗਈ ਗੱਲ ਫੀਸ ਦੀ। ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਫੀਸ। ਤੇ ਬਾਕੀ ਇਹਦੇ ਵਿੱਚ ਦੇਖੋ, ਆਹ ਵਿੱਚ ਪੇਪਰ ਦੱਸਿਆ ਵੀ ਕੀ ਕੀ ਆਉਣਾ ਗਾ, ਮਤਲਬ ਕਿ ਟੋਟਲ ਇੰਨੇ ਇੰਨੇ ਨੰਬਰ ਆਉਣੇ, ਇਹ ਚੀਜ਼ਾਂ ਸਬਜੈਕਟ ਦੱਸੇ ਨੇ। ਤੁਸੀਂ ਪੀ ਡੀ ਐਫ ਲੈ ਲਿਓ, ਮੇਰੇ ਤੋਂ ਦੇਖ ਲਿਓ, ਠੀਕ ਹੈ। ਜੇ ਆਪਾਂ ਮੈਂ ਇਹ ਚੀਜ਼ਾਂ ਵੀ ਦੱਸਣ ਲੱਗਾ ਤਾਂ ਵੀਡੀਓ ਲੰਬੀ ਚਲੀ ਜਾਣੀ ਹੈਗੀ, ਠੀਕ ਹੈ। ਤੇ ਆਪਾਂ ਹੁਣ ਗੱਲ ਕਰਦੇ ਹਾਂ ਫੀਸ ਦੀ। ਫੀਸ ਇਹਦੇ ਵਿੱਚ ਵੀਰੇ ਜ਼ਿਆਦਾ ਹੀ ਦਿੱਤੀ ਹੋਊਗੀ ਕਿਉਂਕਿ ਇਹ Punjab Bijli Board ਦੀਆਂ ਪੋਸਟਾਂ ਨੇ ਹੈਗੀਆਂ, ਫੀਸ ਇਹਦੇ ਵਿੱਚ ਬਹੁਤ ਹੁੰਦੀ ਹੈਗੀ। ਚਲੋ ਫੀਸ ਵੀ ਆ ਗਈ, ਠੀਕ ਹੈ। ਬਾਰਾਂ ਸੌ ਦੇ ਨਾਲ ਜੀ ਐਸ ਟੀ ਹੈਗੀ ਦੋ ਸੌ ਸੋਲਾਂ ਰੁਪਏ, ਠੀਕ ਹੈ। ਤੇ ਟੋਟਲ ਫੀਸ ਬਣ ਜੂਗੀ ਇਹ ਚੌਦਾਂ ਸੌ ਸੋਲਾਂ ਰੁਪਏ, ਨਾਲ ਜਿਹੜੇ ਟ੍ਰਾਂਜੈਕਸ਼ਨ ਚਾਰਜ ਲੱਗਣਗੇ ਉਹ ਅਲੱਗ ਤੋਂ ਨੇ, ਠੀਕ ਹੈ। ਇਹ ਹੈਗੀ ਆ ਮਤਲਬ ਪਹਿਲਾਂ ਹੈਗਾ ਜਨਰਲ ਕੈਟਾਗਰੀ, ਠੀਕ ਹੈ। ਜਨਰਲ ਕੈਟਾਗਰੀ ਲਈ ਫੀਸ ਹੈਗੀ ਆ ਬਾਰਾਂ ਸੌ ਰੁਪਏ ਪਲੱਸ ਅਠਾਰਾਂ ਪਰਸੈਂਟ G S T, total ਇਹ ਹੋ ਜਾਣਗੇ ਚੌਦਾਂ ਸੌ ਸੋਲਾਂ ਰੁਪਏ, ਠੀਕ ਹੈ, ਫੀਸ ਫੀਸ ਦੇ। ਤੇ ਬਾਕੀ ਜਦੋਂ ਤੁਸੀਂ ਫੀਸ ਭਰੋਗੇ ਉਹਦੇ ਚਾਰਜ ਅਲੱਗ ਲੱਗ ਸਕਦੇ ਨੇ, ਠੀਕ ਹੈ। ਹੁਣ ਆ ਗਈ ਐਸ ਕੈਟਾਗਰੀ।
ਤੇ ਇਹਦੇ ਵਿੱਚ ਐਸ ਕੈਟਾਗਰੀ ਦੇ ਵਿੱਚ ਹੋਰ ਮਜ਼੍ਹਬੀ, ਵਾਲਮੀਕੀ, ਰਵਿਦਾਸੀ ਇਹ ਆ ਜਾਂਦੇ ਨੇ, ਠੀਕ ਹੈ। ਤੇ ਇਹਨਾਂ ਲਈ ਸਾਢੇ ਸੱਤ ਸੌ ਰੁਪਏ ਜਿਹੜੀ ਫੀਸ ਹੈਗੀ, ਨਾਲ ਇਹਦੇ ਜੀ ਐਸ ਟੀ ਲੱਗੂਗੀ ਇੱਕ ਸੌ ਪੈਂਤੀ ਰੁਪਏ। ਟੋਟਲ ਇਹਨਾਂ ਦੀ ਫੀਸ ਬਣ ਜੂਗੀ ਅੱਠ ਸੌ ਪਚਾਸੀ ਰੁਪਏ ਪਲੱਸ ਜਿਹੜੇ ਟ੍ਰਾਂਜੈਕਸ਼ਨ ਚਾਰਜ ਨੇ, ਠੀਕ ਹੈ। ਹੁਣ ਆ ਗਏ ਹੈਂਡੀਕੈਪਟ। ਹੈਂਡੀਕੈਪਟ ਦੀ ਫੀਸ ਹੈਗੀ ਆ ਸਾਢੇ ਸੱਤ ਸੌ ਰੁਪਏ ਤੇ ਇੱਕ ਸੌ ਪੈਂਤੀ ਰੁਪਏ 'ਚ ਅਠਾਰਾਂ ਪਰਸੈਂਟ ਜਿਹੜੀ ਜੀ ਐਸ ਟੀ ਹੈਗੀ, ਠੀਕ ਹੈ, ਇੱਕ ਸੌ ਪੈਂਤੀ ਰੁਪਏ। ਟੋਟਲ ਫੀਸ ਬਣ ਗਈ ਇਹ ਅੱਠ ਸੌ ਪਚਾਸੀ ਰੁਪਏ ਪਲੱਸ ਟ੍ਰਾਂਜੈਕਸ਼ਨ ਚਾਰਜ, ਠੀਕ ਹੈ। ਤੇ ਤੁਹਾਨੂੰ ਆਪਾਂ ਫੀਸ ਵੀ ਦੱਸਤੀ ਤੇ ਡੇਟ ਵੀ ਦੱਸਤੀ, ਠੀਕ ਹੈ। ਬਾਕੀ ਜੇ ਕੁਛ ਰਹਿ ਗਿਆ ਹੋਇਆ ਮਾਫ ਕਰਨਾ, ਤੇ ਜੇ ਤੁਸੀਂ ਕੁਛ ਪੁੱਛਣਾ ਗਾ ਤੇ ਉਹ ਵੀ ਪੁੱਛ ਸਕਦੇ ਹੋ। ਤੇ ਬਾਕੀ ਹੁਣ ਤੁਹਾਨੂੰ ਆਪਾਂ ਦੱਸ ਦਿਆਂਗੇ, ਠੀਕ ਹੈ, ਇਹ ਮਤਲਬ ਕਿ ਕਿੰਨੀ ਕਿਹੜੀ ਕੈਟੇਗਰੀ ਦੀਆਂ ਕਿੰਨੀਆਂ ਕਿੰਨੀਆਂ ਪੋਸਟਾਂ ਨੇ, ਉਹ ਦੇਖੋ ਇਹ 'ਚ ਦਿੱਤੀਆਂ ਹੋਈਆਂ ਨੇ। ਤੇ ਬਾਕੀ ਆ ਸਾਰਾ ਪੋਸਟਰ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਜੇ ਵੀ ਤੁਸੀਂ ਕੋਈ ਗੱਲ ਪੁੱਛਣੀ ਆ, ਤੁਸੀਂ ਮੈਨੂੰ ਮੈਸੇਜ ਕਰ ਦਿਓ WhatsApp ਤੇ, ਮੈਂ ਤੁਹਾਨੂੰ ਦੱਸ ਦੂੰਗਾ। ਤੇ ਬਾਕੀ ਇਹ ਪੀ ਡੀ ਐਫ ਜਿਹਨੇ ਲੈਣੀ ਹੋਈ, ਮੈਨੂੰ WhatsApp ਤੇ ਮੈਸੇਜ ਕਰ ਦਿਓ, ਮੈਂ ਉਹਨੂੰ ਪੀ ਡੀ ਐਫ ਭੇਜ ਦੂੰਗਾ। ਜੇਕਰ ਤੁਸੀਂ ਚਾਹੁੰਦੇ ਹੋ ਵੀ ਇਹ ਆਪਾਂ ਤੁਹਾਨੂੰ ਜਾਣਕਾਰੀ ਡੇਲੀ ਕਿਸੇ ਨਾ ਕਿਸੇ ਪੋਸਟ ਬਾਰੇ ਦਿੰਦੇ ਰਹੀਏ, ਤਾਂ ਆਪਣਾ ਜਿਹੜਾ Minni Cafe Nagra YouTube channel ਇਹ ਸਬਸਕ੍ਰਾਈਬ ਕਰ ਲਿਓ, ਤੇ ਜਿਹੜਾ ਆਪਣਾ ਇੱਕ ਫੇਸਬੁੱਕ ਪੇਜ ਆ sandeepnagra, ਉਹ ਵੀ ਫੋਲੋ ਕਰ ਲਿਓ, ਤੇ ਆਪਣੀ ਇਹ ਵੀਡੀਓ ਸ਼ੇਅਰ ਕਰ ਦਿਓ, ਤੇ ਆਪਣਾ YouTube channel ਤੇ ਫੇਸਬੁੱਕ ਪੇਜ ਵੀ ਸ਼ੇਅਰ ਕਰ ਦਿਓ, ਕਿਉਂਕਿ ਆਪਣਾ ਵੀ ਥੋੜ੍ਹਾ ਫਾਇਦਾ ਹੋ ਸਕੇ। ਧੰਨਵਾਦ।